ਜੀ, Manna lalpuria ਬੋਲਦਾ?
ਹਾਂਜੀ ਹਾਂਜੀ।
ਵੀਰ ਜੀ, ਅਸੀਂ ਸੰਸਥਾ ਤੋਂ ਬੋਲਦੇ ਹਾਂ, ਬਾਬਾ ਰਤਨਦੇਵ ਸੇਵਾ ਸੁਸਾਇਟੀ ਮਰਾਣੇ।
ਹਾਂਜੀ।
ਤੇ ਇੱਕ ਤੁਹਾਡੇ ਬਾਰੇ ਵੀਡੀਓਜ਼ ਆਈਆਂ ਵਾ ਕਿ ਤੁਸੀਂ ਇੱਕ ਬੱਚੇ ਨੂੰ ਬਹੁਤ ਬੁਰੀ ਤਰ੍ਹਾਂ ਕੁੱਟਿਆ।
ਅੱਛਾ ਜੀ।
ਹਾਂਜੀ, ਤਾਂ ਉਸ ਬੱਚੇ ਨੂੰ ਅਸੀਂ ਦਾਖਲ ਕਰਾਇਆ ਵਾ, ਠੀਕ ਹੈ ਜੀ। ਤੇ
ਜੇ ਭਾਜੀ ਤੁਹਾਨੂੰ ਉਹ ਵੀਡੀਓ ਸੈਂਡ ਕਰਦੀ, ਉਹਨੇ ਰਿਕਾਰਡਿੰਗ ਸੈਂਡ ਕਰਦੀ ਵੀ ਕੀ ਗੱਲ ਹੋਈ ਆ, ਘਰੋਂ ਚੰਗਾ ਭਲਾ ਗਿਆ ਤੇ ਫੇਰ ਹਾਂਜੀ।
ਬੱਚਾ। ਕੋਈ ਗੱਲ ਨਹੀਂ, ਤੁਸੀਂ ਕਰ ਦਿਓ, ਠੀਕ ਹੈ ਜੀ।
ਕਿੱਥੋਂ ਬੋਲਦੇ, ਕਿੱਥੋਂ ਜੇ?
ਅਸੀਂ ਪਿੰਡ ਮਰਹਾਣਾ, ਜ਼ਿਲ੍ਹਾ ਤਰਨਤਾਰਨ, ਬਾਬਾ ਰਤਨਦੇਵ ਸੇਵਾ ਸੁਸਾਇਟੀ ਆਪਣੀ। ਸ਼ਾਇਦ ਤੁਸੀਂ ਵੀਡੀਓ ਵੇਖਦੇ ਹੋਣਗੇ ਜਿਹੜੀਆਂ ਆਪਾਂ ਭੈਣਾਂ ਨੂੰ ਬਾਹਰੋਂ ਛਡਾਈ ਦੀਆਂ ਜਾਂ ਆਪਾਂ ਗੁੱਜਰਾਂ ਤੋਂ ਬੰਦੇ ਛਡਾਈ ਦੇ ਆ।
ਠੀਕ ਠੀਕ ਹੈ।
ਹਾਂਜੀ।
ਉਹ ਤਾਂ ਤੁਸੀਂ ਇੱਦਾਂ ਛਡਾਉਣੇ ਨਾ ਜਿਹੜੇ ਭਾਜੀ ਉਹ ਚੁੱਕ ਕੇ ਖੜੇ ਹੁੰਦੇ ਨਾ।
ਹਾਂ ਹਾਂ ਹਾਂ, ਉਹੀ ਉਹੀ।
ਤੇ ਇਹ ਤੇ ਭਈਏ ਦੇ ਵੀ ਡਿਸੀਜਨ ਲਓ ਵੀ ਉਹ ਉਹਦੇ ਤਿੰਨ ਮੁੰਡੇ ਹੋਰ ਰਹਿਣ ਦੇ ਇਸੇ ਦੇ ਕਿਸੇ ਨਾਲ, ਬਾਰਾਂ ਬਾਰਾਂ ਸਾਲਾਂ ਦੇ, ਕੋਈ ਦਸਾਂ ਸਾਲਾਂ ਦਾ, ਕੋਈ ਅੱਠਾਂ ਦਾ।
ਕੋਈ ਚੱਕਰ ਨਹੀਂ ਆ, ਕੋਈ ਗੱਲ ਨਹੀਂ ਆ, ਆਪਾਂ ਉਹਨਾਂ ਉਹ ਗਲਤ ਆ ਤੇ ਉਹਨਾਂ ਤੇ ਵੀ ਆਪਾਂ ਐਕਸ਼ਨ ਲਵਾਂਗੇ, ਹਨਾ। ਪਰ ਬੱਚਾ ਖੁਦ ਨੌ ਸਾਲ ਦਾ ਬੱਚਾ ਵਾ, ਉਹ ਤੁਹਾਡੇ ਤੇ ਐਲੀਗੇਸ਼ਨ ਲਾ ਰਿਹਾ ਵਾ ਕਿ ਮੈਨੂੰ ਇਸ ਬੰਦੇ ਨੇ ਨਾਲੇ ਕੁੱਟਿਆ, ਨਾਲੇ ਮੇਰੇ ਮੂੰਹ 'ਚ ਗੋਹਾ ਪਾਇਆ, ਨਾਲੇ ਮੈਨੂੰ ਇੰਜੈਕਸ਼ਨ ਲਾਏ ਨਸ਼ੇ ਦੀ, ਤੇ ਇਹ ਤੁਹਾਡੇ ਤੇ ਐਲੀਗੇਸ਼ਨ ਲਾ ਰਿਹਾ ਬੱਚਾ।
ਹੂੰ ਹੂੰ। ਫੇਰ ਕੋ ਮੇਰੀ ਗੱਲ ਸੁਣੋ ਭਾਜੀ, ਚਲੋ ਕੋਈ ਨੀ, ਲਾਉਣ ਤੋਂ ਬੱਚਾ ਵਾ, ਜੋ ਮਰਜ਼ੀ ਕਰਾ ਸਕਦੇ ਉਤੋਂ ਨਾ, ਪਰ ਜਿਹੜੀ ਉਹਨਾਂ ਦੀ ਆਪਾਂ ਤੁਰੇ ਘਰੋਂ, ਮੰਨ ਲਓ ਜੋ ਗਿਆ ਚੰਗਾ ਭਲਾ ਗਿਆ, ਤੁਰ ਕੇ ਗਿਆ ਨਾ, ਠੀਕ ਆ, ਕਿੱਟ ਪਾਈ ਮਗਰ ਨਾਲ ਨਾ ਆ ਨਾਲ ਉਹਦੇ ਉਹਦਾ ਪਾਪਾ ਨਾਲ, ਉਹ ਜਿੰਨਾ ਲੈ ਰਹਿੰਦੇ ਉਹ ਵੀ ਨਾਲ ਆ ਨਾ, ਠੀਕ ਆ।
ਹਾਂਜੀ। ਤੁਰਦਾ ਵਾ, ਹੁਣ ਵੀ ਤੁਰਦਾ ਵਾ, ਹੁਣ ਵੀ ਤੁਰਦਾ ਵਾ। ਮੈਂ ਨਾ ਵੀ ਬੱਚਾ ਤੁਰ ਕੇ ਜਾਂਦਾ ਵਾ, ਬੱਚਾ ਹੁਣ ਵੀ ਤੁਰਦਾ ਪਿਆ, ਹਸਪੀਟਲ 'ਚ ਵੀ ਤੁਰਦਾ ਪਿਆ, ਬਹੁਤ ਪਰ ਔਖਾ ਹੋ ਕੇ ਤੁਰਦਾ ਪਿਆ ਵਾ, ਠੀਕ ਹੈ ਜੀ। ਪਰ
ਉ- ਉਦੋਂ ਕਿਉਂ ਨਹੀਂ ਔਖਾ ਹੈ ਭਾਜੀ ਘਰੋਂ ਤੁਰਨ ਲੱਗਾ, ਮੰਨ ਲਓ ਨਾ, ਮੰਨ ਲਓ ਘਰੋਂ ਤੁਰ ਕੇ ਗਿਆ।
ਤੁਹਾਡੇ ਕੋਲ ਕੋਈ ਕੋਈ ਸੀਸੀਟੀਵੀ ਹੈਗਾ ਵਾ ਤੁਹਾਡੇ ਕੋਲ, ਕਹਿੰਦੇ ਵੀ ਬੱਚੇ ਨੂੰ ਇਹ- ਇਹ ਉਹਦੇ ਫਾਦਰ ਨੇ ਕੁੱਟਿਆ ਕਹਿੰਦੇ?
ਉਹ ਵੀ ਹੋਣਾ ਮੇਰੇ ਹਿਸਾਬ 'ਚ।
ਜੇ ਹੈਗਾ ਵਾ ਤੁਹਾਡੇ ਕੋਲ ਕੋਈ ਸੀਸੀਟੀਵੀ ਹੈਗੀ ਆ ਤੁਹਾਡੇ ਕੋਲ ਵੀ ਇਹਦੇ ਡੈਡ ਨੇ ਕੁੱਟਿਆ ਵਾ, ਠੀਕ ਹੈ ਜੀ, ਤੇ ਕੋਈ ਗੱਲ ਨਹੀਂ, ਆਪਾਂ ਡੈਡ ਨੂੰ ਉਹਦੇ ਨੂੰ ਫਿਰ ਅਹ, ਉਹਦੇ ਤੇ ਕਾਰਵਾਈ ਕਰਾਵਾਂਗੇ।
ਉਹਦੇ ਉਹਨੇ ਤੇ ਜਾ ਕੇ ਰਾਤ ਕੁੱਟਿਆ ਤੇ ਘਰੇ ਆਪਣੇ ਇੱਥੇ ਥੋੜਾ ਕੁੱਟਿਆ।
ਓਕੇ, ਅੱਛਾ, ਤੁਸੀਂ ਪਰ ਬੱਚਾ ਕਹਿ ਰਿਹਾ ਕਿ ਬੱਚਾ ਨੌ ਸਾਲ ਦਾ ਬੱਚਾ ਕਹਿ ਰਿਹਾ ਵਾਰ-ਵਾਰ, ਉਹ ਟਰੋਮਾ ਦੇ ਵਿੱਚ ਆ, ਮਤਲਬ ਕਿ ਉਹ ਬੱਚਾ ਹੁਣ ਸਦਮੇ 'ਚ ਆ, ਉਹ ਬੱਚਾ ਵਾਰ-ਵਾਰ ਤੁਹਾਡਾ ਨਾਂ ਲੈ ਰਿਹਾ ਵਾ।
ਇੱਥੋਂ ਚੰਗਾ ਭਲਾ ਗਿਆ ਮੰਨ ਲਓ, ਤੁਹਾਨੂੰ ਕਹਿਣ ਡਿਆ। ਭਾਈ ਮੇਰੀ ਗੱਲ ਸੁਣੋ, ਬੱਚਾ ਲੈ ਰਿਹਾ ਨਾ, ਬੱਚੇ ਤੋਂ ਜਦੋਂ ਮੰਨ ਲਓ ਇੱਥੋਂ ਗਿਆ ਚੰਗਾ ਭਲਾ, ਨੂੰ ਪੁੱਛਿਆ ਕਿ ਕਿੱਦਾਂ ਤੂੰ ਠੀਕ ਹੈ ਨਾ, ਹੁਣ ਕੋਈ ਗੱਲ ਜਾ ਕੇ ਗੱਲਬਾਤ ਨਾ ਹੋਵੇ।
ਹਾਂਜੀ। ਹਾਂਜੀ। ਤੇ ਉਹ ਤੇ ਵੀਰ ਜੀ, ਉਹ ਤੇ ਬਿਆਨ ਬੱਚੇ ਦੇ, ਮਤਲਬ ਕਿ ਬੱਚੇ ਦੇ ਤੇ ਬਿਆਨ ਚਲੋ ਤੁਸੀਂ ਲੈ ਲਏ, ਮੰਨ ਲਿਆ, ਲੈ ਲਿਆ, ਪਰ ਉਹਦੇ ਸਰੀਰ ਤੇ ਇੰਨੇ ਜ਼ਿਆਦਾ ਨਿਸ਼ਾਨ ਪਏ ਆ, ਇੰਨੇ ਜ਼ਿਆਦਾ ਬੁਰੇ ਹਾਲਾਤ ਹੁੰਦੇ ਪਏ ਆ।
ਤੇ ਉਦੋਂ ਹਾਂਜੀ,
ਤੇ ਬੱਚਾ ਤੁਸੀਂ ਕਿੱਦਣ ਭੇਜਿਆ ਪਹਿਲਾਂ ਇਹ ਦੱਸੋ, ਪਰਿਵਾਰ ਨੂੰ ਕਿੱਦਣ ਬੱਚਾ ਦਿੱਤਾ?
ਦਸ ਤਰੀਕ ਨੂੰ।
ਦਸ ਤਰੀਕ ਨੂੰ ਦਿੱਤਾ?
ਹਾਂਜੀ।
ਮੇਰੇ ਨਿਸ਼ਾਨ ਤੇ ਬਹੁਤ ਪੁਰਾਣੇ ਆ ਬੱਚੇ ਦੇ।
ਹਾਂਜੀ।
ਤੇਰੇ ਨਿਸ਼ਾਨ ਬਹੁਤ ਪੁਰਾਣੇ ਆ।
ਨਿਸ਼ਾਨ ਪਾਣੀ ਕਿਹੜੇ ਆ?
ਮਤਲਬ ਕਿ ਜਿਹੜੇ ਜਿਹੜੇ ਕੁੱਟਿਆ ਵਾ, ਜਿਹੜੇ ਮੂੰਹ ਦੇ ਨਿਸ਼ਾਨ ਵਾ, ਅਹ ਉਹਦੀ ਵਿਚਾਰੇ ਦੇ ਉਹਦੇ ਮਗਰਲੇ ਬੰਨੇ ਨਿਸ਼ਾਨ ਵਾ, ਚਿੱਤੜਾਂ ਦੇ ਨਿਸ਼ਾਨ ਵਾ, ਪੈਰਾਂ ਦੇ ਨਿਸ਼ਾਨ ਵਾ, ਉਹ ਅਹ ਮਤਲਬ ਪਰਸੋਂ ਦੇ ਨਹੀਂ ਆ, ਉਹ ਪੁਰਾਣੇ ਨਹੀਂ ਆ ਬਹੁਤ। ਉਹਦੇ ਉੱਤੇ ਬਹੁਤ ਮੋਟਾ ਸਿੱਕਰ ਆਇਆ ਵਾ। ਉਸ ਮੋਟਾ ਸਿੱਕਰ ਇੱਕ ਦਿਨ ਚ ਨਹੀਂ ਆਉਂਦਾ, ਦੋਵਾਂ ਦਿਨਾਂ ਚ ਨਹੀਂ ਆਉਂਦਾ ਉਹ।
ਅੱਛਾ।
ਹਾਂ।
ਉਹ ਵੀ ਵੀਡੀਓ ਤੁਹਾਨੂੰ ਦੇ ਦਾਂਗੇ ਭਾਜੀ, ਉਹਦੀ ਕਿਹੜੀ ਚੱਕਰ ਆ, ਉਹ ਵੀ ਪਤਾ ਤਾਂ ਪਤਾ ਲੱਗ ਜਾਣਾ ਕਾਹਦੇ।
ਹਾਂ, ਨਹੀਂ ਤੁਸੀਂ ਕਹਿੰਦੇ ਨਾ ਬੱਚੇ ਦਾ ਡੈਡ, ਮੈਂ ਬੱਚਾ ਦਸ ਤਰੀਕ ਨੂੰ ਸੌਂਪਿਆ। ਉਹਦੇ ਨਾਲ ਵੀਰੇ ਉਰੇ ਇੱਧਰ ਆ। ਬੱਚਾ ਤੁਸੀਂ ਕਿੱਧਰ ਲੈ ਕੇ ਆਏ ਉਹਦੇ ਘਰੋਂ? ਬੱਚਾ ਇਹਦੇ ਘਰੋਂ ਕਿੱਧਰ ਲੈ ਕੇ ਆਏ ਤੁਸੀਂ? ਅੱਛਾ, ਪਰਸੋਂ ਲੈ ਕੇ ਆਏ। ਅੱਛਾ, ਉੱਥੇ ਦਸ ਤਰੀਕ ਨੂੰ ਲੈ ਕੇ ਆਏ। ਦਸ ਤਰੀਕ ਆ ਪਰ ਪੱਕਾ ਦਿਨ ਵੀਰੇ ਦਾ ਮਤਲਬ ਦਸ ਤਰੀਕ ਨੂੰ ਤੁਸੀਂ ਲੈ ਕੇ ਆਏ ਜੀ, ਠੀਕ ਹੈ ਜੀ। ਤੇ ਪਰ ਵੀਰੇ ਅਹ, ਤੁਸੀਂ ਤੁਹਾਡੇ ਨਾਲ ਮੈਂ ਗੱਲ ਨਾਲ ਮੈਂ ਸਹਿਮਤ ਹਾਂ, ਠੀਕ ਹੈ ਜੀ। ਪਰ ਬੱਚੇ ਦੇ ਜਿਹੜੇ ਅਹ, ਸਰੀਰ ਤੇ ਨਿਸ਼ਾਨ ਵਾ ਨਾ, ਉਹ ਦਸ ਤਰੀਕ ਤੋਂ ਪਹਿਲਾਂ ਦੇ ਵੀ ਆ।
ਅੱਛਾ ਜੀ।
ਤਾਂ- ਤਾਜ਼ੀਆਂ ਸੱਟਾਂ ਨਹੀਂ ਆ ਬੱਚੇ ਦੇ।
ਠੀਕ ਠੀਕ ਹੈ ਭਾਜੀ।
ਮੰਨ ਕੇ ਚਲੋ ਹੁਣ ਤੁਹਾਡੀ ਮੇਰੀ ਗੱਲ।
ਤੇ ਤੁਹਾਨੂੰ ਆਹ ਨੰਬਰ ਮੇਰਾ ਭਲਾ ਕਿਹਨੇ ਦਿੱਤਾ?
ਹਾਂਜੀ,
ਨੰਬਰ ਕਿਹਨੇ ਦਿੱਤਾ ਤੁਹਾਨੂੰ ਮੇਰਾ ਇਹ?
ਮੇਰੇ ਸਾਰੇ ਬੰਨੇ ਸਰਕਲ ਹੈਗੇ ਆ, ਨੰਬਰ ਤੁਹਾਨੂੰ ਪਤਾ ਮਿਲ ਹੀ ਜਾਂਦਾ ਹੁੰਦਾ ਜਦੋਂ ਇਹੋ ਜਿਹਾ ਕੋਈ ਕੰਮ ਹੋਵੇ।
ਨਹੀਂ, ਫਿਰ ਵੀ ਕਿਹਨੇ ਦਿੱਤਾ ਨੰਬਰ? ਕੋਈ ਨਾ।
ਵੀਰੇ ਤੁਹਾਨੂੰ ਵੀ ਪਤਾ, ਹੁਣ ਮੈਂ ਨਾਂ ਤੇ ਦੱਸ ਨਹੀਂ ਸਕਦਾ ਤੁਹਾਨੂੰ, ਹਨਾ। ਚਲੋ ਇਨਸਾਨੀਅਤ ਨਾਤੇ ਮੈਂ ਤੁਹਾਨੂੰ ਇੱਕ ਦੋ ਸਵਾਲ ਪੁੱਛਣ ਲੱਗਾ।
ਠੀਕ ਠੀਕ। ਜਾਣ ਦੇ ਕਰੀ।
ਮੰਨ ਕੇ ਚੱਲੋ ਤੁਹਾਡਾ ਬੇਟਾ ਕੋਈ ਏਦਾਂ ਕੁੱਟੇ ਤੇ ਕਿੱਦਾਂ ਕੀ ਤੁਸੀਂ ਝੱਲ ਲੋਗੇ?
ਕੋਈ ਨੀ ਕੋਈ ਨੀ ਭਾਈ, ਤੁਹਾਨੂੰ ਪ੍ਰੂਫ ਦਿਖਾਵਾਂਗੇ ਸਾਰੇ, ਜੇ ਤੁਹਾਨੂੰ ਪ੍ਰੂਫ ਚਾਹੀਦੇ ਆ ਤੁਹਾਨੂੰ ਮਿਲ ਜਾਣਗੇ।
ਕੋਈ ਗੱਲ ਨਹੀਂ, ਐਸਐਸਪੀ ਦਫ਼ਤਰ ਆ ਜਾਓ ਸੁਬਾਹ ਤੇ ਆਪਾਂ ਦੇਖ ਲਾਂਗੇ ਕਿਹੜੇ ਪ੍ਰੂਫ ਹੈ।
ਜਦੋਂ ਇੱਦਾਂ ਵੇਖ ਲਓ ਫਿਰ ਤੁਸੀਂ ਇੱਥੋਂ ਜਾਣਾ ਨਹੀਂ ਐਸ ਐਸ ਪੀ ਦੇ, ਤੁਸੀਂ ਕਹਿਣਾ ਅਸੀਂ ਨਹੀਂ ਜਾਣਾ ਇਹਨਾਂ ਨਾਲ।
ਕੋਈ ਗੱਲ ਨਹੀਂ, ਤੁਸੀਂ ਉੱਥੇ ਆ ਜਿਓ ਨਾ, ਤੁਸੀਂ ਉੱਥੇ ਆ ਜਾਓ। ਜੇ ਤੁਸੀਂ ਸੱਚੇ ਤੇ ਆਪਾਂ ਪਤਾ ਕੀ ਆ, ਜੇ ਤੁਸੀਂ ਸੱਚੇ ਫਿਰ ਇਹਨਾਂ ਤੇ ਉੱਥੇ ਹੀ ਕਾਰਵਾਈ ਹੋਊਗੀ।
ਤੁਸੀਂ
ਇਹਨਾਂ ਨੂੰ ਫਿਰ ਮੈਂ ਉੱਥੋਂ ਘਰੇ ਥੋੜ੍ਹੀ ਆਉਣ ਦੇਣਾ ਵਾ। ਬੱਚੇ ਤੇ ਤਾਂ ਸੱਟਾਂ ਲੱਗੀਆਂ ਵਾ, ਚਾਹੇ ਤੁਸੀਂ ਲਾਈਆਂ ਮੰਨ ਲਿਓ, ਤੁਸੀਂ ਇਹਨਾਂ ਤੇ ਐਲੀਗੇਸ਼ਨ ਲਾ ਰਹੇ ਕਿ ਬੱਚੇ ਤੁਹਾਡੇ ਕੋਲ ਜੇ ਪ੍ਰੂਫ ਹੈਗੇ ਆ ਤੇ ਠੀਕ ਆ, ਨਹੀਂ ਤੇ ਬੱਚੇ ਦੇ ਬਿਆਨਾਂ ਦੇ ਅਕੋਰਡਿੰਗ ਤੁਹਾਡੇ ਤੇ ਫਿਰ ਕਾਰਵਾਈ ਕਰਨਗੇ ਉਹ।
ਅੱਛਾ।
ਹਾਂ, ਬੱਚੇ ਦੇ ਤੇ ਬਿਆਨ ਤੁਹਾਡੇ ਵਿਰੁੱਧ ਆ।
ਭਾਈ ਚੱਕਰ ਇਹ ਨਾ, ਤੁਹਾਨੂੰ ਕਹਿਣ ਦਾ ਵੀ ਤੁਹਾਨੂੰ ਤੁਸੀਂ ਸ਼ਾਮਾਂ ਤੱਕ ਵੇਟ ਕਰੋ, ਉੱਥੇ ਜਿਹੜੇ ਮੁੰਡੇ ਨੇ ਵੀਡੀਓ ਬਣਾ ਕੇ ਪਾਈ ਨਾ, ਉਹ ਵੀ ਤੁਹਾਡੇ ਤੋਂ ਆਉਂਦਾ ਵਾ, ਜਿਹਨੇ ਪਵਾਈ ਆ ਉਹ ਵੀ ਤੁਹਾਡੇ ਤੋਂ ਆ ਜਾਊਗਾ।
ਨੰਬਰ ਸਾਡਾ ਵਾ, ਇਹ ਸਾਡਾ ਨੰਬਰ ਵਾ, ਤੁਹਾਡਾ ਨੰਬਰ ਮੈਂ ਸੇਵ ਕਰ ਦੇਣਾ। ਤੁਹਾਡੇ ਕੋਲ ਕੋਈ ਹੈਗਾ ਵਾ, ਤੁਹਾਡੇ ਕੋਲ ਕੋਈ ਸਬੂਤ ਹੈਗਾ ਵਾ ਬੱਚੇ ਦਾ, ਕੋਈ ਗੱਲ ਨਹੀਂ, ਤੁਸੀਂ ਦਿਓ। ਜੇਕਰ ਬੱਚੇ ਦੇ ਪਿਓ ਨੇ ਉਹਨੂੰ ਕੁੱਟਿਆ ਵਾ, ਫਿਰ ਆਪਾਂ ਬੱਚੇ ਦੇ ਪਿਓ ਨੂੰ ਤੁਹਾਡੇ ਸਾਹਮਣੇ ਉਹਦੇ ਤੇ ਕਾਰਵਾਈ ਹੋਊਗੀ। ਕਾਰਵਾਈ ਹੋਣੀ ਆ, ਚਾਹੇ ਤੁਹਾਡੇ ਤੇ ਹੋਵੇ ਜੇਕਰ ਤੁਸੀਂ ਗਲਤ ਆ, ਤੇ ਜੇਕਰ ਬੱਚੇ ਦਾ ਪਿਓ ਗਲਤ ਆ ਉਹਦੇ ਤੇ ਹੋਊਗੀ, ਤੇ ਕਾਰਵਾਈ ਤਾਂ ਹੋਣੀ ਹੋਣੀ ਆ ਵੀਰੇ, ਕਿਉਂਕਿ ਬੱਚਾ ਬਹੁਤ ਹੀ ਜ਼ਿਆਦਾ ਕੁੱਟਿਆ ਵਾ। ਬੱਚਾ ਤੁਹਾਡਾ ਨਾਂ ਲੈ ਰਿਹਾ ਵਾਰ-ਵਾਰ, ਤੁਹਾਡਾ ਨਾਂ। ਆਹ ਨੌ ਸਾਲ ਦਾ ਬੱਚਾ ਝੂਠ ਨਹੀਂ ਬੋਲ ਸਕਦਾ।
ਠੀਕ ਠੀਕ ਹੈ।
ਹਾਂ, ਤੁਹਾਡਾ ਪਿੰਡ ਤੁਹਾਡਾ ਤੁਹਾਡੇ ਵਿਰੁੱਧ ਬੋਲ ਰਿਹਾ।
ਪਿੰਡ।
ਵੀਰੇ ਪਤਾ ਗੱਲ ਕੀ ਹੁੰਦੀ ਆ, ਹੁਣ ਤੁਸੀਂ kabaddi ਪਲੇਅਰ ਇੰਨੇ ਅਹ, ਮਹਾਨ kabaddi ਪਲੇਅਰ ਜੇ, ਮੈਂ ਤੁਹਾਡੀਆਂ ਖੁਦ ਦੀਆਂ ਅਸੀਂ ਗੇਮਾਂ ਵੇਖਦੇ ਰਹੇ ਹਾਂ, ਤੁਹਾਡੀ ਰਿਸਪੈਕਟ ਕਰਦੇ ਹਾਂ, ਕਿੱਦਾਂ ਤੁਸੀਂ ਹਲੀਮੀ ਨਾਲ kabaddi ਖੇਡਦੇ ਰਹੇ, ਪਰ ਵੀਰੇ ਆਹ ਗਲਤੀ ਤੁਸੀਂ ਜਿਹੜੀ ਆ ਨਾ ਬਹੁਤ ਤਗੜੀ ਕੀਤੀ।
ਭਾਜੀ ਇਹ ਗਲਤੀ ਨਹੀਂ ਕੀਤੀ, ਆਪਾਂ ਤੁਹਾਨੂੰ ਕਹਿਣ ਡਿਆ ਵੀ ਆਪਣਾ ਵੀ ਪ੍ਰੂਫ ਦਿਖਾਉਣ ਇਹ ਵੀ ਹਾਂ ਵੀ ਇਹਨੂੰ ਕੁੱਟਿਆ ਇੱਥੇ, ਕੁੱਟਿਆ ਇੱਥੇ, ਮਾਰਿਆ ਵਾ।
ਭਾਜੀ ਬੱਚੇ ਦੀ ਬੱਚੇ ਦੀ ਅਹ, ਬੱਚੇ ਦੀ ਸਟੇਟਮੈਂਟ ਆ,
ਬੱਚੇ ਨੂੰ ਜੋ ਮਰਜ਼ੀ ਸਿਖਾ ਲਓ, ਪੜ੍ਹਾ ਲਓ, ਬੱਚਾ ਨਿੱਕਾ ਵਾ
ਕੋਈ ਗੱਲ ਨਹੀਂ, ਚਲੋ ਕੋਈ ਗੱਲ ਨਹੀਂ, ਅਹ ਮਿਲਦੇ ਆਪਾਂ ਦੁਬਾਰਾ।
ਹਨਾ। ਮੰਨ ਲਓ ਇਹ ਨੀ ਤੁਹਾਨੂੰ ਵੀ ਮੈਂ ਫੋਨ ਲਾਇਆ, ਮੰਨ ਲਓ ਤੁਹਾਨੂੰ ਫੋਨ ਲਾਇਆ ਭਾਈ ਤੁਹਾਡੀ ਕੰਮ ਸੇਵਾ ਦਾ ਨਾ, ਠੀਕ ਨੀ, ਵਧੀਆ ਗੱਲ ਤੇ ਸੇਵਾ ਕਰਦੇ।
ਹਾਂਜੀ
ਪਰ ਹੁਣ ਮੰਨ ਲਓ ਵੀ ਤੁਹਾਨੂੰ ਤਾਂ ਨਾ ਤੁਹਾਨੂੰ ਪਤਾ ਨਾ ਸਾਨੂੰ ਪਤਾ ਨਾ ਬੱਚੇ ਨੂੰ ਕੀ ਕੀ ਪੜ੍ਹਾਇਆ ਕੀ ਨਹੀਂ ਪੜ੍ਹਾਇਆ, ਪਰ ਪ੍ਰੂਫ ਜਿਹੜੇ ਮੰਨ ਲਓ ਤੁਹਾਨੂੰ ਕਹਿਣ ਡਿਆ ਮੈਂ ਕਿ ਬੱਚਾ ਘਰੋਂ ਚੰਗਾ ਭਲਾ ਗਿਆ ਵਾ, ਬੱਚਾ ਤੁਰ ਕੇ ਗਿਆ ਵਾ, ਬੱਚਾ ਰੋਟੀ ਪਾਣੀ ਖਾਂਦਾ ਗਿਆ ਵਾ।
ਅੱਜ ਚਾਰ ਵਜੇ ਆ ਅੱਜ ਦੀ ਤਰੀਕ। ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ ਭਾਜੀ, ਤੁਸੀਂ ਮੇਰੀ ਗੱਲ ਸੁਣੋ, ਅੱਜ ਚਾਰ ਵਜੇ ਆ, ਤੁਸੀਂ ਅੱਜ ਕੋਈ ਵੀ ਤੁਹਾਡੇ ਕੋਲ ਪ੍ਰੂਫ ਹੈਗਾ ਨਾ, ਕੋਈ ਵੀ ਪ੍ਰੂਫ ਹੈਗਾ ਤੁਸੀਂ ਸਾਨੂੰ ਦੇ ਸਕਦੇ ਜੇ ਪ੍ਰੂਫ, ਠੀਕ ਹੈ ਜੀ। ਨਹੀਂ ਸੁਬਾਹ ਅਸੀਂ ਫਿਰ ਆਪ ਮਤਲਬ ਕਿ ਕਾ- ਕਾਰਵਾਈ ਕਰਵਾਵਾਂਗੇ। ਤੁਹਾਡੇ ਕੋਲ ਸਬੂਤ ਹੈ।
ਠੀਕ ਠੀਕ, ਮਰਿਆਣੇ ਤੋਂ ਬੋਲਦੇ, ਮਰਾਣੇ ਤੋਂ।
ਮਰਾਣੇ ਤੋਂ ਬੋਲਦਾ ਮੈਂ, ਬਾਬਾ ਰਤਨਦੇਵ ਸੇਵਾ ਸੁਸਾਇਟੀ ਤੋਂ ਬੋਲਦਾ, ਠੀਕ ਆ ਵੀਰ। ਮੇਰੀ ਇੱਕੋ ਬੇਨਤੀ ਆ ਮੇਰਾ ਵੀਰ ਹਨਾ, ਕੋਈ ਫਰਮਾਇਸ਼ ਨਾ ਪਾਈ, ਕੋਈ ਕੁਛ ਨਾ ਕਰੀ, ਠੀਕ ਆ। ਤੇਰੇ ਕੋਲ ਜੇ ਤੂੰ ਸੱਚਾ ਵਾ ਮੇਰਾ ਵੀਰ, ਮੈਂ ਤੇਰਾ ਦੁਸ਼ਮਣ ਨਹੀਂ ਹੈਗਾ। ਜੇ ਤੂੰ ਸੱਚਾ ਵਾ ਤੂੰ ਆਪਣਾ ਸਬੂਤ ਦੇ ਦੇ ਕਿ ਵੀਰੇ ਮੈਂ ਆ ਸੱਚਾ ਵਾਂ। ਫਰਮਾਇਸ਼ ਫਰਮੂਸ਼ ਮੇਰਾ ਵੀਰ ਹਨਾ ਉਹ ਅਸੀਂ ਕੋਈ ਮੰਨਣੀ ਨਹੀਂ ਆ। ਜੇਕਰ ਤੂੰ ਸੱਚਾ ਵਾ, ਤੇਰਾ ਅਸੀਂ ਦੁਸ਼ਮਣ ਨਹੀਂ ਹੈਗੇ, ਤੂੰ ਆਪਣਾ ਪ੍ਰੂਫ ਦੇ ਦੇ ਕਿ ਵੀਰ ਮੈਂ ਸੱਚਾ ਵਾ, ਤਾਂ ਆਹ ਪ੍ਰੂਫ ਦਿਖਾ ਦੇ। ਬੱਚਾ ਵਿਰੁੱਧ ਬੋਲ ਰਿਹਾ ਵਾ ਮੇਰਾ ਵੀਰ, ਤੇ ਉਹ ਗੱਲ ਬਹੁਤ ਹੋ ਜਾਣੀ ਹੈ, ਤੇਰੀ ਗੇਮ ਵੀ, ਗੇਮ ਤੇ ਵੀ ਤੇਰੀ ਤੇ ਅ, ਅਸਰ ਪੈਣਾ ਵਾ, ਬਾਹਰ ਅੰਦਰ ਵੀ ਖੇਡਣ ਜਾਣਾ ਆਪਾਂ। ਮੈਂ ਨਹੀਂ ਚਾਹੁੰਦਾ ਕਿ ਕੋਈ ਹੋਣਹਾਰ kabaddi ਪਲੇਅਰ ਨਜਾਇਜ਼ ਟੰਗੀ ਜਾਵੇ।
ਉਹ ਤੇ ਭਾਈ ਠੀਕ ਆ, ਮੰਨਦਾ ਤੁਹਾਡੀ ਗੱਲ, ਤੁਸੀਂ ਸੱਚੇ ਜੋ ਸਹੀ ਜੋ ਜੋ ਕਹਿਣ ਤੇ ਠੀਕ ਆ, ਪਰ ਇਹ ਤੇ ਅੱਗੇ ਇੱਕ ਪਰਖ ਇੱਕ ਪੱਖ ਰੱਖ ਕੇ ਮੰਨ ਲਓ ਵੀਡੀਓ ਪਾ ਦੀ ਕਿਸੇ ਨੇ ਨਾ, ਠੀਕ ਆ।
ਹਾਂ ਹਾਂਜੀ। ਮੈਂ ਵੀਰੇ ਮੇਰੀ ਗੱਲ ਸੁਣੋ, ਮੈਂ ਤੁਹਾਡੀ ਤੁਹਾਡੀ ਰਿਕਾਰਡਿੰਗ ਲਈ ਹੈ ਨਾ, ਤੁਹਾਡੇ ਨਾਲ ਬਾਅਦ ਗੱਲ ਕਰ ਰਿਹਾ ਨਾ, ਇਹ ਤੁਹਾਡਾ ਸਾਰੀ ਰਿਕਾਰਡਿੰਗ ਗੱਲ ਰਿਕਾਰਡ ਹੋ ਰਹੀ ਹੈ, ਠੀਕ ਹੈ ਜੀ। ਮੈਂ ਤੁਹਾਡੇ ਵਿਰੁੱਧ ਕਾਰਵਾਈ ਨਹੀਂ ਕੀਤੀ ਇਸੇ ਕਰਕੇ ਕਿ ਪਹਿਲਾਂ ਮੰਨੇ ਨੂੰ ਪੁੱਛਿਆ ਜਾਵੇ ਵੀਰ ਨੂੰ ਵੀ ਕੀ ਗੱਲ ਹੋਈ ਆ।
ਹਾਂ, ਪਰ ਜਿਹੜੀ ਗਰੁੱਪਾਂ 'ਚ ਵੀਡੀਓ ਪਾਈ ਆ, ਮੰਨ ਲਓ ਮੇਰੀ ਗੱਲ ਸੁਣੋ ਨਾ, ਤੇ
ਉਹ ਗਰੁੱਪਾਂ 'ਚ ਅਸੀਂ ਨਹੀਂ ਪਾਈ, ਸਾਡੇ ਕੋਲ ਉਹ ਗਰੁੱਪਾਂ 'ਚ ਅਸੀਂ ਨਹੀਂ ਵੀਡੀਓ ਪਾਈ, ਉਹ
ਭਾਜੀ ਕਿੰਨੇ ਪਾਈ ਗਰੁੱਪਾਂ 'ਚ ਵੀਡੀਓ?
ਪਤਾ ਹੀ ਨਹੀਂ ਮੈਨੂੰ ਗਰੁੱਪਾਂ 'ਚ ਕੱਲ੍ਹ ਦੀ ਪਾਈ ਆ, ਮੈਂ ਆਪਣੇ ਚੈਨਲ ਤੇ ਅੱਜ ਪਾਈ ਆ, ਉਹ ਵੀ ਜੋ ਬੱਚੇ ਨੇ ਬਿਆਨ ਦਿੱਤੇ ਉਹ ਪਾਈ ਆ। ਤੇ ਹੁਣ ਮੇਰਾ ਵੀਰ ਜੇਕਰ ਤੂੰ ਸੱਚਾ ਵਾ ਮੇਰਾ ਵੀਰ, ਤੇ ਤੂੰ ਆਪਣਾ ਕੋਈ ਵੀ ਪ੍ਰੂਫ ਦੇ ਦੇ। ਮੈਂ
ਅਜੇ ਭਾਈ ਚੈਨਲ ਤੇ ਤੁਸੀਂ ਵੀ ਨਹੀਂ ਪਾ ਸਕਦੇ ਬਿਨਾਂ ਪੋਸਟ ਲੈਂਦੇ ਹੋ।
ਮੈਂ ਤੇ ਬੱਚਾ ਖੁਦ ਬਿਆਨ ਦੇ ਰਿਹਾ, ਨੌ ਸਾਲ ਦਾ ਬੱਚਾ ਵਾ।
ਭਾਈ ਮੇਰੀ ਗੱਲ ਬੱਚਾ ਤੇਰਾ
ਬੜੇ ਚੈਨਲ ਵਾਲੇ ਆਉਣਾ ਹਜੇ ਮੇਰਾ ਵੀਰ, ਹਜੇ ਬੜੇ ਚੈਨਲ ਵਾਲੇ ਆਉਣਾ। ਜੇ ਮੇਰਾ ਵੀਰ ਤੂੰ ਸੱਚਾ ਵਾ ਤੇ ਪ੍ਰੂਫ ਦੇ ਦੇ, ਨਹੀਂ ਤੇ ਮੇਰਾ ਵੀਰ ਤੇਰੀ ਗੇਮ ਵੀ ਖਰਾਬ ਹੋ ਜਾਣੀ ਆ, ਠੀਕ ਆ। ਮੈਂ ਚੰਗਾ ਨਹੀਂ ਲੱਗਦਾ ਹਨਾ, ਆਪਾਂ ਭਰਾ ਵਾ ਚੰਗੇ ਬਣੇ ਤਾਂ ਅੱਗੇ kabaddi ਪਲੇਅਰ ਤਾਂ ਅੱਗੇ ਬਹੁਤ ਘੱਟ ਲੋਕ ਆਉਂਦੇ ਆ, ਅੱਗੇ ਨਸ਼ਿਆਂ 'ਚ ਆ ਜਾਂਦੇ ਆ ਜ਼ਿਆਦਾ, ਗੇਮਾਂ ਲਈ ਤਾਂ ਅੱਗੇ ਬਹੁਤ ਘੱਟ ਲੋਕ ਆਉਂਦੇ ਆ।
ਭਾਈ ਫਿਰ ਦੋਵੇਂ ਬੰਦੇ ਪੱਖ ਦੀ ਸੁਣੀ ਦੀ ਹੁੰਦੀ ਨਾ, ਤੁਸੀਂ ਚੁੱਕ ਕੇ ਵੀਡੀਓ ਪਾ ਦੇ, ਤੁਸੀਂ ਜਾਂਦੇ ਅਸੀਂ ਆਪਦੇ ਪੇਜ ਤੇ।
ਮੈਂ ਨਹੀਂ ਪਾਈ ਚੈਨਲਾਂ ਵਾਲਿਆਂ ਨੇ, ਉਹ ਮੈਂ ਨਹੀਂ ਪਾਈ, ਤੁਹਾਡੇ ਪਿੰਡੋਂ ਕਿਸੇ ਨੇ ਪਾਈ। ਮੇਰੇ ਕੋਲ ਵੀ ਵੀਡੀਓ ਆਈ ਆ, ਮੇਰੇ ਕੋਲ ਵੀ ਵੀਡੀਓ ਆਈ ਆ, ਮੈਨੂੰ ਤਾਂ ਹੀ ਪਤਾ ਲੱਗਾ ਵਾ।
ਮੰਨ ਲਓ ਚਲੋ ਜਿੰਨੇ ਘਲਾਈ ਅਸੀਂ ਉਹਨੂੰ ਤਾਂ ਮਿਲ ਆਏ, ਠੀਕ ਆ, ਉਹਨਾਂ ਨਾਲ ਗੱਲ ਕਰਾਂਗੇ। ਮੰਨ ਲਓ ਉਹਨੂੰ ਤਾਂ ਕਹਾਂਗੇ, ਉਹ ਯਾਰ ਆਹ ਚੀਜ਼ਾਂ ਦਾ ਨਹੀਂ ਪਤਾ ਜੋ ਉਹਨੂੰ ਵਿਖਾ ਕੇ ਆਏ ਅਸੀਂ, ਠੀਕ ਆ।
ਵੀਡੀਓ ਤੇ ਆ ਗਈ। ਵੀਰੇ ਤੁਸੀਂ ਦਿਖਾਓ, ਕਰੋ, ਤੁਸੀਂ ਮੈਨੂੰ ਭੇਜੋ, ਆਹ ਨੰਬਰ ਵਾ, ਭੇਜੋ, ਬੱਚੇ ਦੇ ਪਿਓ ਤੇ ਕਾਰਵਾਈ ਹੋਊ।
ਹੁਣ ਉਹ ਆਂਦਾ ਮੈਂ ਤੈਨੂੰ ਇਹ ਥੋੜਾ ਕਹਿੰਦਾ ਬੱਚੇ ਦੇ ਪਿਓ ਨਾਲ ਮੰਨ ਲਓ ਕੋਈ ਗੱਲ ਮੇਰੀ, ਮੈਂ ਤੁਹਾਨੂੰ ਦੱਸਾਂ ਜੋ ਬੱਚੇ ਦੇ ਕਰਤੂਤਾਂ ਵਾ।
ਭਾਜੀ ਬੱਚੇ ਬੱਚੇ ਦੀਆਂ ਕਰਤੂਤਾਂ, ਚਲੋ ਕੀ ਕਰ ਲਿਆ ਉਹ ਬੱਚੇ ਨੇ ਜਿਹੜੇ ਵੀ ਆਪਾਂ ਇੰਨਾ ਜ਼ਿਆਦਾ ਕੁੱਟਤਾ?
ਤੁਸੀਂ ਕਿੱਥੇ ਤੱਕ ਸੋਚਦੇ ਹੋਗੇ ਇਹਨੇ ਕੀਤਾ ਹੋਊ?
ਇੱਥੋਂ ਤੱਕ ਹੁਣ ਤੁਸੀਂ ਦੱਸ ਦਿਓ ਕਿ ਕੀ ਗੱਲ ਹੋਈ ਆ, ਕਿਉਂਕਿ ਦੁਨੀਆ ਪਰੇ ਤੋਂ ਪਰੇ ਆ।
ਭਾਈ ਇਹ ਆਪਣੇ ਤੋਂ ਵੀਡੀਓ ਆ, ਇਹ ਬੰਦੇ ਨੇ ਤੇ ਰਿਕਾਰਡਿੰਗਾਂ ਵੀ ਹੈਗੀਆਂ ਵਾ, ਠੀਕ ਆ।
ਅੱਛਾ।
ਇਹ ਬੰਦੇ ਨੇ ਕਿ ਜਦੋਂ ਮੰਨ ਲਓ ਗੋਇੰਦਵਾਲ ਸਾਹਿਬ ਮੱਥਾ ਟੇਕਣ ਚਲੇ ਗਏ, ਠੀਕ ਆ, ਮਗਰੋਂ ਕੁੱਤੇ ਨੂੰ ਆਪਦੇ ਉੱਤੇ ਚੜਾਇਆ ਵਾ, ਘਰੇ ਕੈਮਰੇ ਲੱਗੇ ਆ।
ਹਾਂਜੀ ਹਾਂਜੀ। ਚੜਾਇਆ ਆਪਣੇ ਉੱਪਰ ਬੱਚੇ ਨੇ?
ਹਾਂ, ਢਾਈ ਘੰਟੇ ਕੁੱਤਾ ਉੱਥੋਂ ਚੜਾ ਛੱਡਿਆ, ਦੋ ਘੰਟੇ ਨੇ ਆਪਦੇ।
ਠੀਕ ਹੈ। ਅੱਛਾ।
ਜਰਮਨ ਸ਼ਾਫਟ ਕੁੱਤਾ ਵਾ ਤੇ ਤਿੰਨਾਂ ਚੌਹਾਂ ਸਾਲਾਂ ਦਾ।
ਓਕੇ। ਓਕੇ, ਮਤਲਬ ਇਹਦਾ ਕਰਕੇ ਤੁਸੀਂ ਇਹਨੂੰ ਫਿਰ ਪਨਿਸ਼ਮੈਂਟ ਦਿੱਤੀ ਹੈ ਨਾ?
ਮੰਨ ਲਓ ਵੀ ਉਦੋਂ ਉਹ ਵੀ ਕੋਈ ਚੱਕਰ ਨਹੀਂ, ਛੱਡੀ ਗੱਲ, ਚਲੋ ਮੰਨ ਲਓ, ਠੀਕ ਆ।
ਹਾਂਜੀ।
ਕਹਿ ਤੁਹਾਨੂੰ ਮੈਂ ਪੁੱਛਿਆ, ਮੰਨ ਗਿਆ, ਠੀਕ ਆ, ਗਲਤੀ ਹੋ ਗਈ, ਹੋ ਗਿਆ ਕੰਮ ਨਾ।
ਹਾਂਜੀ।
ਫਿਰ ਮੱਝ ਆ, ਉਹਨੂੰ ਇਹਨੇ ਲੋਹਾ ਪਾਇਆ ਭਾਜੀ, ਨਿੱਕਾ ਨਿੱਕਾ ਕਰਕੇ ਵੰਡ ਚ ਪਾ ਕੇ ਉੱਤੇ ਤੇਲ ਪਾ ਕੇ ਉਹਨੂੰ ਲੋਹਾ ਖਵਾਇਆ।
ਅੱਜ ਲੋਹਾ ਲੋਹਾ ਖਵਾਇਆ ਉਹਨੂੰ?
ਹਾਂਜੀ, ਨਿੱਕਾ ਨਿੱਕਾ ਲੋਹਾ ਕਰਕੇ ਨਾ।
ਓਕੇ। ਹਾਂ।
ਮੱਝ ਨੂੰ ਦੋ ਦਿਨ ਖਵਾਉਂਦਾ ਰਿਹਾ, ਡਾਕਟਰ ਵੀ ਆਉਂਦਾ ਰਿਹਾ, ਦਵਾਈ ਵੀ ਚੱਲਦੀ ਰਹੀ ਉਹਦੀ, ਠੀਕ ਆ, ਮੱਝ ਦੀ।
ਠੀਕ ਹੈ।
ਇਹਦੇ ਪਿਓ ਦੀ ਰਿਕਾਰਡਿੰਗ ਹੈਗੀਆਂ ਆਪਣੇ ਕੋਲ।
ਅੱਛਾ, ਤੇ ਕਿੱਦਣ ਖਵਾਇਆ ਲੋਹਾ, ਕਿੱਦਣ ਖਵਾਇਆ ਸੀਗਾ?
ਹਾਂਜੀ,
ਲੋਹਾ ਖਵਾਏ ਨੂੰ ਕਿੰਨੇ ਦਿਨ ਹੋ ਗਏ?
ਇਹ ਜਦੋਂ ਗਿਆ ਉਹਨੂੰ ਦੋ ਦਿਨ, ਇੱਕ ਦੋ ਜਾਂ ਤਿੰਨ ਦਿਨ ਵਿੱਚ ਵਿੱਚ, ਦਸ ਤੋਂ ਪਹਿਲਾਂ, ਇੱਕ ਦੋ ਦਿਨ ਪਹਿਲਾਂ।
ਦਸ ਤਰੀਕ ਤੋਂ ਇੱਕ ਦੋ ਦਿਨ ਪਹਿਲਾਂ, ਠੀਕ ਹੈ, ਲੋਹਾ ਖਵਾਇਆ। ਤੇ ਹੋਰ ਕੋਈ ਹੋਰ ਕੋਈ ਗਲਤ ਕੰਮ ਕੀਤਾ ਹੋਵੇ ਇਹਨੇ ਬੱਚੇ ਨੇ?
ਹਾਂਜੀ, ਹੋਰ ਇਹਦੇ ਪਿਓ ਦੀਆਂ ਰਿਕਾਰਡਿੰਗਾਂ ਭਾਜੀ ਆਪਣੇ ਕੋਲ। ਇਹ ਰੋਟੀ ਨਹੀਂ ਖਾਂਦਾ ਤਾ ਕਰੀਦਾ ਆਉਂਦਾ, ਮੈਂ ਇੱਥੇ ਆਣ ਕੇ ਵੱਢ ਦੂੰਗਾ, ਮੇਰੇ ਚਾਰ ਬੱਚੇ ਆ, ਮੈਂ ਸਮਝੂੰਗਾ ਤਿੰਨ ਹੀ ਆ, ਮੈਂ ਤੈਨੂੰ ਵੱਢ ਦੇਣਾ ਹੀ।
ਕੀ ਰਿਕਾਰਡਿੰਗ ਮਤਲਬ? ਤੁਹਾਨੂੰ ਕਹਿੰਦਾ ਇਹਦਾ ਪਿਓ?
ਤੇ ਉਹਦਾ ਇਹਦੀ ਗੱਲ ਕਰਾਈ, ਰੋਟੀ ਨਹੀਂ ਖਾਂਦਾ, ਗੱਲ ਕਰ ਲੈਣਾ ਉਹ ਰੋਟੀ ਨਹੀਂ ਖਾਂਦਾ।
ਅੱਛਾ, ਨਹੀਂ ਮਤਲਬ ਗੱਲ ਤੁਹਾਡੀ ਮਤਲਬ ਇਹੋ ਹੀ ਆ ਕਿ ਮਤਲਬ ਕਿ ਬੱਚੇ ਨੇ ਗਲਤੀਆਂ ਕੀਤੀਆਂ ਸੀ, ਬੱਚੇ ਨੇ ਮੱਝ ਨੂੰ ਗੋਹਾ ਖਵਾਇਆ, ਕੁੱਤੇ ਨੂੰ ਆਪਣੇ ਉੱਪਰ ਚੜਾਇਆ, ਇਹਦਾ ਕਰਕੇ ਮਤਲਬ ਇਹਨੂੰ ਮਾਰਿਆ।
ਭਾਜੀ ਇਹਨੂੰ ਲੇਸ ਠੰਡੇ ਸਾਰਾ ਕੁਝ ਮਿਲਦਾ, ਇਹਨੂੰ ਮਾਰਿਆ ਕਿੰਨਾ ਕਿਤੇ ਦੋ ਚਾਰ ਚਪੇੜਾਂ ਵੱਜੀਆਂ ਨੇ, ਜਿੰਨਾ ਕੁਝ ਕਰੀ ਫਿਰਦੇ। ਮੰਨ ਲਓ ਵੀ ਦੰਦ ਥੱਲੇ ਪੈਰ ਤੇ ਵੇਖੋ ਦੰਦ ਕਿਹੜੇ ਵੱਜੇ ਆ, ਦੰਦਾਂ ਨੂੰ ਪਤਾ ਲੱਗ ਹੀ ਜਾਣਾ ਪੈਰ ਦੇ।
ਹੋ ਗਿਆ ਤੇਰਾ ਨਹੀਂ ਬੱਚੇ ਦਾ ਤੇ।
ਇੱਕ ਚੁੱਕ ਕੇ ਦਾਸ ਬਣਾਉਣ ਡਏ ਆ ਤੇ ਚੱਲ ਭਲਵਾਨ ਹੈਗਾ ਵਾ, ਖੇਡਦਾ ਵਾ, ਭਲਵਾਨ ਤੋਂ ਥੋੜੇ ਬਹੁਤੇ ਪੰਪ ਦਿੱਤੇ ਇਹਨਾਂ ਨੂੰ, ਪੈਸੇ ਲੈ ਲਈਏ, ਸਿੱਧੀ ਗੱਲ ਜਿਹੜੀ।
ਮੇਰੇ ਕਿਹੜਾ ਪਿਓ ਆ ਕਿ ਬੱਚੇ ਨੂੰ ਪੈਸੇ ਲੈਣ ਦੀ ਖਾਤਰ ਇੰਨਾ ਜ਼ਿਆਦਾ ਕੁੱਟੂਗਾ? ਤੁਹਾਨੂੰ ਮੈਂ ਦਸ ਲੱਖ ਰੁਪਇਆ ਦਿੰਦਾ ਵਾ। ਮੇਰੀ ਗੱਲ ਸੁਣੋ, ਮੇਰੀ ਗੱਲ ਮੇਰੇ ਕੋਲ ਮੇਰੀ ਗੱਲ ਸੁਣੋ, ਤੁਹਾਨੂੰ ਮੇਰੀ ਗੱਲ ਸੁਣੋ, ਮੇਰੇ ਕੋਲ ਦਸ ਲੱਖ ਦਸ ਲੱਖ ਰੁਪਏ ਮੇਰੇ ਕੋਲ ਅੱਜ ਹੈਗੇ ਆ, ਉਹ ਮੈਂ ਤੁਹਾਨੂੰ ਦੇਣਾ, ਤੁਸੀਂ ਆਪਣੇ ਬੱਚੇ ਨੂੰ ਇੰਨਾ ਬੁਰਾ ਕੁੱਟੋਗੇ?
ਭਾਜੀ ਮੇਰੀ ਗੱਲ ਸੁਣ, ਇਹਦਾ ਪਿਓ ਆ ਤਿੰਨ ਤਿੰਨ ਜਣਾ ਹੋ ਗਿਆ, ਚਾਰ ਤਿੰਨ ਚਾਰ ਜਣਾ ਹੋ ਗਿਆ। ਭਾਜੀ ਮੈਂ ਕਿਹਾ ਵੀ ਇਹਦੇ ਪਿਓ ਨੇ ਇਹਨਾਂ ਨੂੰ ਤਿੰਨ ਚਾਰ ਭਰਾ ਵਾ, ਚਵਾਂ ਨੂੰ ਕੰਮ ਤੇ ਲਾਇਆ, ਜਿਹੜਾ ਆਪਣਾ ਖੂਨ ਆਪਾਂ ਹੋ ਰਿਹਾ, ਇਹ ਜਿਹੜੇ ਆ ਇਹ ਤੁਹਾਨੂੰ ਭਈਏ ਆ, ਤੁਹਾਨੂੰ ਪਤਾ ਵੀ ਆ।
ਮੈਂ ਤੁਹਾਡੇ ਨਾਲ ਸਹਿਮਤ ਆ ਵੀਰੇ, ਬੱਚੇ ਪਰ ਬੱਚੇ ਨਾਲ ਨਾ ਵੀਰੇ ਇੰਨਾ ਬੱਚੇ ਨਾਲ ਇੰਨਾ ਜ਼ਿਆਦਾ ਬੱਚੇ ਨਾਲ ਅਹ, ਰਾਖਸ਼ਾਂ ਵਾਂਗੂ ਵਿਵਹਾਰ ਕਰਨਾ ਕੀ ਵਧੀਆ ਗੱਲ ਹੈ?
ਇਹ ਨੀ ਕਿਸੇ ਤੁਹਾਨੂੰ।
ਉਹ ਵੀ ਆਪਾਂ ਇੱਕ ਇੰਨੇ, ਕਿਉਂਕਿ ਤੁਹਾਡੇ ਤੋਂ ਤੇ ਲੋਕਾਂ ਨੇ ਸੇਧ ਲੈਣੀ ਆ ਕਿ ਯਾਰ kabaddi ਪਲੇਅਰ ਆ ਤੇ ਇਹਨਾਂ ਵਰਗੇ ਅਸੀਂ ਬਣਨਾ ਵਾ, ਇਹ ਸਾਰੇ ਆਈਡਲ ਆ। ਪਰ ਜੇ ਆਈਡਲ ਹੀ ਆਪਣੇ ਇੰਨੇ ਗਲਤ ਕੰਮ ਕਰਨਗੇ ਤੇ ਫਿਰ ਕੀ ਕਰਨ ਕਰੂਗੇ, ਆਪਣਾ ਯੂਥ ਕੀ ਕਰੂਗਾ?
ਭਾਜੀ ਮੈਂ ਤੁਹਾਡੀ ਗੱਲ ਮੰਨਦਾ ਵਾਂ, ਸਹੀ ਆ, ਠੀਕ ਆ, ਪਰ ਆਪਦੇ ਬੱਚੇ ਨਾਲੋਂ ਜ਼ਿਆਦਾ ਇਹਦਾ ਕੀਤਾ ਵਾ, ਇਹਨੂੰ ਪੁੱਛੋ ਤਾਂ ਹੈਗਾ ਰੇਸ ਠੰਡੇ ਚ ਮੈਚ ਤੋਂ ਉਦੋਂ ਪੁੱਛ ਕੇ ਜਾਣਾ, ਜਾਣ ਲੱਗਿਆ ਕੀ ਜਾਣਾ, ਕੀ ਲੈ ਕੇ ਆਈਏ।
ਹਾਂਜੀ, ਆਪਣੇ ਬੱਚੇ ਨੂੰ ਕੋਈ ਏਦਾਂ ਆਪਣੇ ਬੱਚੇ ਨੂੰ ਕੋਈ ਏਦਾਂ ਕੁੱਟਦਾ ਨਹੀਂ ਹੈ ਜਿੱਦਾਂ ਤੁਸੀਂ
ਭਾਈ ਇੰਨਾ ਇੰਨਾ ਕੁੱਟਿਆ ਨੀ ਜਿੰਨਾ ਆਖੀ ਜਾਂਦੇ। ਚੰਗਾ ਭਲਾ ਘਰੋਂ ਗਿਆ, ਇੱਥੋਂ ਗਿਆ ਵਾ, ਐ ਪੂਰੇ ਆਰਾਮ ਨਾਲ ਗਿਆ ਵਾ, ਖਾਂਦਾ ਪੀਂਦਾ ਗਿਆ ਵਾ।
ਦੇਖੋ ਤੇ ਹੁਣ ਬੱਚੇ ਦੇ ਸਾਰੇ ਬੱਚੇ ਦਾ ਹੋਊਗਾ ਨਾ ਮੈਡੀਕਲ ਸਾਰਾ ਹੋਊਗਾ, ਉਹ ਤੇ ਪਤਾ ਲੱਗ ਜਾਣਾ ਕਿ ਬੱਚੇ ਨੂੰ ਕੀ ਕੀ ਕਿੰਨੀ ਮਤਲਬ ਕਿੰਨਾ ਪੁਰਾਣੀ ਕੁੱਟ ਪਈ ਆ, ਕੀ ਕੀ ਗੱਲ ਹੋਈ ਆ, ਉਹ ਤੇ ਮੈਡੀਕਲ ਦੇ ਵਿੱਚ ਸਭ ਕੁਝ ਆ ਜਾਊਗਾ।
ਠੀਕ ਠੀਕ ਆ।
ਹਾਂ, ਚਲੋ ਕੋਈ ਗੱਲ ਨਹੀਂ, ਆਪਾਂ ਸਵੇਰੇ ਮਿਲਦੇ ਹਾਂ ਫਿਰ।